ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਅਧੀਨ ਆਉਂਦੇ ਪਿੰਡ ਢੇਸੀਆਂ ਤੋਂ ਹੈ, ਜਿੱਥੇ ਕਿ ਇੱਕ ਬਜ਼ੁਰਗ ਮਹਿਲਾ ਦੀ ਨਹਿਰ ਵਿੱਚੋਂ ਲਾਵਾਰਸ ਹਾਲਾਤ ਵਿੱਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਮਹਿਲਾ ਦੀ ਲਾਸ਼ ਦੇਖ ਇਕੱਤਰਿਤ ਹੋਏ ਲੋਕਾਂ ਨੇ ਥਾਣਾ ਹਾਜੀਪੁਰ ਦੀ ਪੁਲਿਸ ਨੂੰ ਇਤਲਾਹ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ, ਜਿਨ੍ਹਾਂ ਨੇ ਜਾਂਚ ਪੜਤਾਲ ਕਰਨ ਤੋਂ ਬਾਅਦ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਮੁਕੇਰੀਆਂ ਭੇਜ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਮਹਿਲਾ ਦੀ ਉਮਰ 75 ਤੋਂ 80 ਸਾਲ ਦੱਸੀ ਜਾ ਰਹੀ ਹੈ, ਜੋ ਕਿ ਪਿੰਡ ਭਗਨਾਲ ਦੀ ਰਹਿਣ ਵਾਲੀ ਹੈ। ਇਸ ਦੌਰਾਨ ਮਹਿਲਾ ਦੇ ਬੇਟੇ ਕੁਲਦੀਪ ਸਿੰਘ ਨੇ ਦੱਸਿਆ ਕਿ ਇਹ ਮਹਿਲਾ ਕੱਲ੍ਹ ਸਵੇਰੇ ਘਰ ਤੋਂ ਬਾਹਰ ਗਈ ਸੀ, ਜੋ ਕਿ ਵਾਪਸ ਨਹੀਂ ਆਈ, ਜਿਸ ਤੋਂ ਬਾਅਦ ਅੱਜ ਉਸ ਦੀ ਪਿੰਡ ਢੇਸੀਆਂ ਦੀ ਨਹਿਰ ਵਿੱਚੋਂ ਲਾਸ਼ ਮਿਲੀ, ਜਿਸ ਤੋਂ ਬਾਅਦ ਮਹਿਲਾ ਦੀ ਬੋਡੀ ਨੂੰ ਜਾਂਚ ਪੜਤਾਲ ਲਈ ਸਿਵਲ ਹਸਪਤਾਲ ਮੁਕੇਰੀਆਂ ਦੀ ਮੋਚਰੀ ਵਿੱਚ ਰਖਾ ਦਿੱਤਾ ਗਿਆ। ਸਰ, ਇਹ ਕੀ ਮਾਮਲਾ ਹੈ?
ਮਾਮਲਾ ਤੇ ਇਦਾਂ ਜੀ, ਮੈਂ ਇੱਥੋਂ ਦੀ ਲੰਘਿਆ ਸੀਗਾ।
ਹਾਂਜੀ।
ਤੇ ਇੱਥੇ 10-15 ਬੰਦੇ ਖੜੇ ਸੀਗੇ ਤੇ ਜਿਸ ਕਰਕੇ ਮੈਂ ਖੜੇ ਹੋਣ ਕੇ ਮੈਂ ਪੁੱਛਿਆ, ਮੈਂ ਵੀ ਰੁਕਿਆ ਕਿਉਂਕਿ ਮੈਂ ਢੇਸੀ ਆਪਣੇ ਮੇਰੇ ਮਾਮੇ ਦੀ ਨੂੰਹ ਪੂਰੀ ਹੋ ਗਈ ਸੀ, ਉੱਥੇ ਅਫਸੋਸ ਤੇ ਚੱਲਾ ਸੀ। ਜਿਹੜੇ 10-12 ਬੰਦੇ ਮੈਂ ਇੱਥੇ ਇਕੱਠੇ ਦੇਖੇ ਤੇ ਮੈਂ ਵੀ ਰੁਕਿਆ ਤੇ ਪੁੱਛਿਆ ਕੀ ਮਾਮਲਾ, ਕੀ ਹੋਇਆ, ਤਾਂ ਮੈਨੂੰ ਪਤਾ ਲੱਗਾ ਵੀ ਇੱਥੇ ਇੱਕ ਲਾਵਾਰਸ ਡੈੱਡ ਬੋਡੀ ਜੋ ਦੇਖਣ 'ਚ ਲੱਗਦਾ ਵੀ ਲੇਡੀਜ਼ ਦੀ ਹੈ।
ਠੀਕ ਹੈ ਜੀ।
ਔਰ ਉਹ ਇੱਥੇ ਪਈ ਹੈ ਔਰ ਪੱਤਿਆਂ ਨਾਲ ਢੱਕੀ ਹੈ, ਤੋ ਐਕਚੁਅਲ ਪੂਰੀ ਪਹਿਚਾਣ ਨਹੀਂ ਹੈ ਵੀ ਇਹ ਜੈਂਟਸ ਦੀ ਹੈ ਜਾਂ ਲੇਡੀਜ਼ ਦੀ ਹੈ, ਲੇਕਿਨ ਦੇਖਣ 'ਚ ਲੱਗਦਾ ਵੀ ਲੇਡੀਜ਼ ਹੈ ਔਰ ਇਹਦੀ ਉਮਰ ਵੀ ਲਗਭਗ 50-60 ਪਲੱਸ ਹੋ ਸਕਦੀ ਹੈ। ਤੇ ਅਜੇ ਤੱਕ ਤਾਂ ਨਾ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਹੈ, ਨਾ ਪੁਲਿਸ ਪਹੁੰਚੀ ਹੈ।
ਠੀਕ ਹੈ ਜੀ।
ਤੇ ਸੁਣਨ 'ਚ ਆਇਆ ਵੀ ਇਹ ਭੰਗਨਾਲੀ ਦੀ ਹੈ ਸ਼ਾਇਦ, ਕਿਉਂਕਿ ਉਹਨਾਂ ਦੇ ਪਰਿਵਾਰ ਕੱਲ੍ਹ ਦੇ ਲੱਭਦੇ ਪਏ ਸੀਗੇ, ਸ਼ੱਕ ਹੈ ਵੀ ਭੰਗਨਾਲੀ ਦੀ ਹੋ ਸਕਦੀ ਹੈ।
ਠੀਕ ਹੈ। ਅੱਛਾ ਜੀ।
ਤੇ ਇਹ ਹੋ ਸਕਦਾ ਉਹਨਾਂ ਦੇ ਪਰਿਵਾਰ ਵੀ 5, 7, 10 ਮਿੰਟਾਂ ਤੱਕ ਇੱਥੇ ਪਹੁੰਚ ਜਾਣਗੇ, ਤਾਂ ਫਿਰ ਐਕਚੁਅਲ ਪੂਰੀ ਪਹਿਚਾਣ ਹੋਏਗੀ ਤੇ ਪਤਾ ਲੱਗੇਗਾ ਇਹ ਮਾਮਲਾ ਕੀ ਹੈ, ਇਹ ਕਿੱਥੇ ਦੀ ਡੈੱਡ ਬੋਡੀ ਹੈ ਤੇ ਇਹ ਕੀ ਹੋਇਆ, ਕਿਸ ਤਰ੍ਹਾਂ ਇਹ ਜਿਹੜੀ ਹੈ ਅਣਹੋਣੀ ਹੋਈ ਹੈ।
ਠੀਕ ਹੈ ਜੀ, thank you. ਭਾਜੀ, ਕੀ ਨਾਮ?
ਕੁਲਦੀਪ ਸਿੰਘ ਜੀ।
ਭਾਜੀ, ਕੀ ਮਾਮਲਾ ਹੈ ਸਾਰਾ?
ਉਹ ਮਾਤਾ ਸਵੇਰੇ ਉੱਠ ਕੇ ਬਾਹਰ ਗਈ ਅੰਦਰ ਸੈਰ ਕਰਨ ਵਾਸਤੇ।
ਠੀਕ ਹੈ ਜੀ।
ਤੇ ਉਹ ਮੁੜ ਕੇ ਵਾਪਸ ਨਹੀਂ ਆਈ।
ਅੱਛਾ ਜੀ।
ਸਵੇਰੇ ਰਿਪੋਰਟ ਲਿਖਾਈ ਥਾਣੇ।
ਹਾਂਜੀ।
ਤੇ ਅੱਜ ਮਿਲੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਭਾਜੀ, ਇਹ ਕਿੱਦਾਂ ਹੋਇਆ, ਇਹ ਕੀ ਮਤਲਬ ਕੀ ਪੂਰਾ ਮਾਮਲਾ ਦੱਸਿਓ।
ਇਹ ਪੂਰਾ ਮਾਮਲਾ ਹੀ ਉਹ ਤੁਹਾਨੂੰ ਦੱਸਿਆ ਹੈ ਹੁਣ ਵੀ ਬਾਹਰ ਗਈ, ਸਵੇਰੇ ਕਹਿ ਕੇ ਗਈ ਵੀ ਮੈਂ ਬਾਹਰ ਚੱਲੀ ਹਾਂ, ਜੰਗਲ ਪਾਣੀ ਚੱਲੀ ਹਾਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਵਾਪਸ ਨਹੀਂ ਆਈ।
ਕਦੋਂ ਦੇ ਲਾਪਤਾ ਭਾਜੀ?
ਤੇ ਕੱਲ੍ਹ ਦੇ ਆਈ ਸਵੇਰ ਦੇ।
ਠੀਕ ਹੈ ਜੀ। ਰਿਪੋਰਟ ਲਿਖਾਈ ਤੁਸੀਂ?
ਹਾਂਜੀ, ਰਿਪੋਰਟ ਲਿਖਾਈ।
ਠੀਕ ਹੈ, ਠੀਕ।